ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਲੀਡ ਕਰਨਾ, ਮੰਗਾਂ ਇੱਕ ਨੇ ਪਰ ਪਲੇਟਫਾਰਮ ਕਈ ਬਣ ਗਏ। ਹੁਣ ਜਿਹੜੇ ਬੈਠੇ ਆ ਮੋਰਚੇ 'ਚ, ਜਿਹੜੇ ਆਪਣੇ ਆਪ ਨੂੰ ਗੈਰ ਰਾਜਨੀਤਿਕ ਦੱਸਦੇ ਜਾਂ ਕਿਸਾਨ ਮਜ਼ਦੂਰ ਮੋਰਚਾ, ਇਹ ਦੋ ਪਲੇਟਫਾਰਮ ਇਕੱਠੇ ਹੋ ਕੇ ਬੈਠੇ। ਦੂਜੇ ਪਾਸੇ ਕਿਸਾਨ ਸੰਯੁਕਤ ਮੋਰਚੇ ਨੇ ਮਹਾਪੰਚਾਇਤ ਕਰਨੀ ਸੀ, ਪਰ ਹੁਣ ਪ੍ਰੋਗਰਾਮ ਜਿਹੜੇ ਅੱਜ ਵੀ ਦੇ ਦਿੱਤੇ ਗਏ। ਇਸ ਦੇ ਨਾਲ ਧੜਾ ਵੱਖੋ ਵੱਖ ਰਿਹਾ ਹੈ, ਮੰਜ਼ਲ ਇੱਕ ਹੈ। ਇਸ ਦੇ ਨਾਲ ਵੀ ਕਿਸਾਨ ਚਿੰਤਾ ਕਰ ਰਹੇ, ਜਿਹੜੇ ਆਮ ਕਿਸਾਨ ਜਿਹੜੇ ਸੱਚੀ ਭਾਵਨਾ ਨਾਲ ਜਾਂਦੇ ਅੰਦੋਲਨ ਦੇ ਅੰਦਰ, ਉਹਨਾਂ ਨੂੰ ਸਮਝ ਨਹੀਂ ਆਉਂਦੀ ਫਿਰ ਅਸੀਂ ਕਿਹੜੇ ਪਾਸੇ ਖੜੀਏ, ਸਾਡੀਆਂ ਮੰਗਾਂ ਇੱਕ ਨੇ ਪਰ ਧੜੇ ਬਹੁਤ ਨੇ।
ਸਵਾਲ ਇਹ ਕਿ ਜਿਹੜਾ ਕਿਸਾਨੀ ਮੋਰਚਾ, ਇਹਨੂੰ ਜਿਹੜੀਆਂ ਸਰਕਾਰੀ ਤੇ ਗੈਰ ਸਰਕਾਰੀ ਸ਼ਕਤੀਆਂ ਨੇ ਉਹਨਾਂ ਨੇ ਵੰਡ ਦਿੱਤਾ। ਉਹਨਾਂ ਨੇ ਵੰਨ ਸੁਵੰਨੇ ਲਾਲਚ ਦਿੱਤੇ, ਉਹਨਾਂ ਲਾਲਚਾਂ ਦੇ ਚੱਕਰ 'ਚ ਬੱਤੀ ਦੀਆਂ ਚੌਂਹਠ ਬਣ ਗਿਆ, ਪੰਜ ਸੌ ਦੀਆਂ ਸੱਤ ਸੌ ਬਣ ਗਈਆਂ। ਹੁਣ ਸਵਾਲ ਹੈ ਕਿ ਜਿਹੜੀਆਂ ਸ਼ਕਤੀਆਂ ਹੁੰਦੀਆਂ ਨਾ, ਚਾਹੇ ਸਰਕਾਰੀ ਚਾਹੇ ਗੈਰ ਸਰਕਾਰੀ, ਉਹ ਤੇ ਹਮੇਸ਼ਾ ਕਹਿੰਦੀਆਂ ਡਿਵਾਈਡ ਐਂਡ ਰੂਲ। ਉਹ ਅੰਗਰੇਜ਼ਾਂ ਤੋਂ ਚੱਲਦਾ ਆ ਰਿਹਾ। ਉਹ ਸਮਾਜ ਨੂੰ ਵੰਡਦੇ ਵੰਡਦੇ ਨੇ, ਜਥੇਬੰਦੀਆਂ ਨੂੰ ਵੰਡਦੇ ਵੰਡਦੇ ਨੇ, ਅਜਿਹੇ ਉਹ ਟੀਕੇ ਭਰਦੇ ਹੈਗੇ ਨੇ ਦੇ ਹਨਾ ਵੀ ਯਾਰ ਤੂੰ ਇੰਨੇ ਚਿਰ ਦਾ ਲੱਗਾ, ਤੂੰ ਤੇ ਪ੍ਰਧਾਨ ਬਣਿਆ ਨਹੀਂ, ਤੈਨੂੰ ਐਸਡੀਐਮ ਨਹੀਂ ਮਿਲਦਾ ਇੱਥੇ, ਦੂਜੇ ਨੂੰ ਤੇ ਦੇਸ਼ ਦਾ ਗ੍ਰਹਿ ਮੰਤਰੀ ਮਿਲਦਾ। ਉਹ ਜਿਹੜੀਆਂ ਸ਼ਕਤੀਆਂ ਕੰਮ ਕਰ ਰਹੀਆਂ ਨੇ, ਉਹ ਸ਼ਕਤੀਆਂ ਦੇ ਨਾਲ ਜਿਹੜੇ ਲੋਕ ਮਿਲ ਗਏ ਹੈਗੇ ਨੇ ਔਰ ਇਹ ਆਪਣੇ ਪ੍ਰੋਗਰਾਮ ਆਪ ਹੀ ਤਾਰੋਪੀੜ ਕਰ ਰਹੇ ਨੇ, ਚਾਹੇ ਉਹ ਸੰਯੁਕਤ ਕਿਸਾਨ ਮੋਰਚਾ, ਚਾਹੇ ਪੰਧੇਰ ਪੰਨੂ ਤੇ ਡੱਲੇਵਾਲ ਵਾਲਾ ਮਸਲਾ ਹੋਵੇ। ਹੁਣ ਸਵਾਲ ਹੈ ਕਿ ਕੌਣ ਕਿਹਦੇ ਹੱਥਾਂ 'ਚ ਖੇਡ ਰਿਹਾ, ਕੌਣ ਕਿਹਦੇ ਹੱਥਾਂ ਤੇ ਨੱਚ ਰਿਹਾ ਹੈਗਾ। ਇਹ ਪੰਜਾਬ ਦੀ ਜਨਤਾ, ਦੇਸ਼ ਦੀ ਜਨਤਾ ਵੀ ਜਾਣ ਚੁੱਕੀ ਕਿ ਇਹਨਾਂ ਪਿੱਛੇ ਜਿਹੜੇ ਦੇਸ਼ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ, ਇਹਨਾਂ ਪਿੱਛੇ ਕਿਹੜੀਆਂ-ਕਿਹੜੀਆਂ ਸਿਆਸੀ ਜਾਂ ਗੈਰ ਸਿਆਸੀ ਸ਼ਕਤੀਆਂ ਨੇ, ਉਹ ਕੰਮ ਕਰ ਰਹੀਆਂ। ਹੁਣ ਸਵਾਲ ਹੈ ਕਿ ਤੁਹਾਡੀ ਮੰਜ਼ਲ ਇੱਕ ਆ, ਤੁਹਾਡਾ ਸਾਰਿਆਂ ਦਾ ਕੀ ਆ, ਮੋਟੀ ਮੰਗ ਕੀ ਆ? ਐਮਐਸਪੀ ਲੀਗਲਾਈਜ਼ ਕਰੋ, ਦੂਜਾ ਲਖੀਮਪੁਰ ਖੀਰੀ ਕਾਂਡ ਵਾਲਾ ਮਸਲਾ ਹੈਗਾ, ਬਾਕੀ ਹੋਰ ਵੀ ਜਿਹੜੀਆਂ ਮੰਗਾਂ। ਤੇ ਫਿਰ ਤੁਸੀਂ ਰਾਹ ਕਿਉਂ ਵੱਖ-ਵੱਖ ਚੁਣ ਰਹੇ ਨੇ? ਜੇ ਉਹਨਾਂ ਨੇ ਕਿਹਾ ਕਿ ਅਸੀਂ ਚੌਦਾਂ ਤਰੀਕ ਨੂੰ ਦਿੱਲੀ ਜਾਣਾ ਹੈਗਾ, ਮਹਾਂ ਪੰਚਾਇਤ ਕਰਨੀ, ਤੁਸੀਂ ਅੱਜ ਅਨਾਉਂਸਮੈਂਟ ਕਰਤਾ ਹੈਗਾ। ਹੁਣ ਸਾਰੀ ਲੋਕ ਸਮਝ ਚੁੱਕੇ ਹੈਗੇ ਨੇ ਵੀ ਹੋ ਕੀ ਰਿਹਾ ਇਹ ਮਸਲੇ ਦੇ ਵਿੱਚ ਆ, ਕੌਣ ਗਲਤ ਆ, ਕੌਣ ਗਲਤ ਆ, ਕੌਣ ਸਹੀ ਆ।
ਪਿਛਲੇ ਦਿਨਾਂ ਤੋਂ
ਇਹ ਪੰਜਾਬ ਦੀ ਜਨਤਾ ਵੀ, ਦੇਸ਼ ਦੀ ਜਨਤਾ ਵੀ, ਔਰ ਜਿਹੜੀਆਂ ਸਰਕਾਰਾਂ ਹਕੂਮਤਾਂ ਨੇ, ਪਤਾ ਨਹੀਂ ਇਹਨਾਂ ਚੋਂ ਕੌਣ ਸਟੇਟ ਦੇ ਹੱਥਾਂ ਚੋਂ ਖੇਡ ਰਿਹਾ, ਕੌਣ ਸੈਂਟਰ ਦੇ ਹੱਥਾਂ ਚੋਂ ਖੇਡ ਰਿਹਾ। ਹੁਣ ਉਹ ਜਿਹੜੀ ਹਕੂਮਤ ਆ, ਜਿਹੜਾ ਸਿਸਟਮ ਆ ਜਾਂ ਜਿਹੜਾ ਸਟੇਟ ਆ, ਸਟੇਟ ਤੇ ਚਾਹੂਗਾ ਹੀ ਕਿ ਜਿਹੜੇ ਧੜੇ ਨੇ ਇਹ ਇਹਦੇ ਪੰਜ ਨਹੀਂ ਹੋਰ ਗਰੁੱਪ ਬਣਨ, ਕੋਈ ਗੈਰ ਰਾਜਨੀਤਿਕ ਹੋਵੇ, ਕੋਈ ਰਾਜਨੀਤਿਕ ਹੋਵੇ, ਕੋਈ ਫਲਾਨਾ ਹੋਵੇ, ਕੋਈ ਢੀਮਕਾ ਹੋਵੇ, ਉਹਨਾਂ ਨੂੰ ਤਾਂ ਫਾਇਦਾ ਹੈਗਾ।
ਪਿਛਲੇ ਕਾਫੀ ਦਿਨਾਂ ਤੋਂ ਪਿਛਲੇ ਕਾਫੀ ਦਿਨਾਂ ਤੋਂ ਚਰਚਾਵਾਂ ਵੀ ਇਹੀ ਨੇ ਕਿ ਕਿਸਾਨ ਜਥੇਬੰਦੀਆਂ ਵਰਸਸ ਕਿਸਾਨ ਜਥੇਬੰਦੀਆਂ ਹੋਈਆਂ ਪਈਆਂ, ਜਿਹੜੀ ਲੜਾਈ ਦੀ ਸੇਧ ਉਧਰ ਨੂੰ ਹੋਣੀ ਚਾਹੀਦੀ ਸੀ ਦਿੱਲੀ ਵਾਲੇ ਪਾਸੇ, ਉਧਰੋਂ ਧਿਆਨ ਹਟਿਆ ਹੋਇਆ।
ਤਾਂ ਫਾਇਦਾ ਕਿਹਨੂੰ ਹੋਣਾ? ਇਹ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਪਤਾ, ਹਰਿਆਣੇ ਦੇ ਲੋਕਾਂ ਨੂੰ ਵੀ ਪਤਾ, ਯੂਪੀ ਦੇ ਲੋਕਾਂ ਨੂੰ ਵੀ ਪਤਾ ਕਿ ਜਿਹੜੀ ਲੜਾਈ ਵੰਡੀ ਗਈ ਆ ਉਹਨੂੰ ਕਿਹੜੀ ਪੋਲੀਟੀਕਲ ਜਮਾਤ ਨੂੰ ਫਾਇਦਾ ਮਿਲਦਾ, ਕਿਹੜਾ ਪੋਲਰਾਈਜੇਸ਼ਨ ਕਰਨ ਦੇ ਵਿੱਚ ਫਾਇਦਾ ਲੈ ਗਿਆ, ਕਿਹੜਾ ਕਿਸਾਨ ਵਰਸਸ ਨੌਨ ਕਿਸਾਨ ਬਣਾ ਗਿਆ, ਕਿਹੜਾ ਜੱਟ ਜਾਟ ਬਨਾਮ ਨੌਨ ਜਾਟ ਤੇ ਨੌਨ ਜੱਟ ਬਣਾ ਗਿਆ, ਕਿਹੜਾ ਜ਼ਿਮੀਂਦਾਰ ਨੌਨ ਜ਼ਿਮੀਂਦਾਰ ਬਣਾ ਗਿਆ, ਕਿਹੜਾ ਇਸ ਅੰਦੋਲਨ ਨੂੰ ਪੰਜਾਬ ਵਰਸਸ ਨੌਨ ਪੰਜਾਬ ਕਰ ਗਿਆ, ਕਿਹੜਾ ਇਸ ਅੰਦੋਲਨ ਨੂੰ ਸਿੱਖ ਬਨਾਮ ਨੌਨ ਸਿੱਖ ਕਰ ਗਿਆ। ਉਹ ਤਾਂ ਸਾਰਿਆਂ ਨੂੰ ਪਤਾ, ਉਹ ਤਾਂ ਕਿਸੇ ਦੇ ਭਰਮ ਭੁਲੇਖਾ ਹੈ ਨਹੀਂ ਆ। ਤੇ ਉਹਦੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ ਵੱਡਾ ਰੋਲ ਆ। ਵੱਡਾ ਰੋਲ ਕੀ, ਮੈਂ ਕਹਿੰਦਾ ਕਿ ਵੱਡੇ ਦੋਸ਼ੀ ਨੇ। ਹੁਣ ਜਦ ਸਵਾਲ ਇਹ ਹੈ ਕਿ ਜੇ ਤੁਸੀਂ ਇਕੱਠੇ ਨਹੀਂ ਹੋ ਸਕਦੇ, ਤੇ ਫਿਰ ਪੰਜਾਬ ਦੇ ਲੋਕ, ਪੋਲੀਟੀਕਲ ਪਾਰਟੀ ਜਿਹੜੀਆਂ ਹੈ, ਸਿਆਸੀ ਸ਼ਕਤੀਆਂ, ਉਹ ਤੇ ਇਹੀ ਚਾਹੁੰਦੀਆਂ ਨੇ ਕਿ ਇਹ ਵੱਖੋ ਵੱਡ ਹੋਣਾ, ਅੱਡ ਹੋ ਜਾਣ ਤੇ ਸਾਨੂੰ ਫਾਇਦਾ ਜਾਏ, ਸਾਡੇ ਖਿਲਾਫ ਕੋਈ ਬੋਲਣ ਵਾਲਾ ਨਾ ਹੋਵੇ, ਸਾਡੇ ਕੋਈ ਮੰਗਾਂ ਰੱਖਣ ਵਾਲਾ ਨਾ ਕੋਈ, ਉਹਨਾਂ ਤੋਂ ਫਾਇਦਾ ਹੀ ਫਾਇਦਾ। ਉਹ ਤੇ ਨੌ ਬਾਰਾਂ ਉਹਨਾਂ ਦੀਆਂ ਪੂਰੀਆਂ ਨਾ ਜੀ। ਹੁਣ ਸਵਾਲ ਇਸ ਮਸਲੇ ਦੇ ਵਿੱਚ ਆ ਕਿ ਮਹਾਂ ਪੰਚਾਇਤ ਜਦ ਚੌਦਾਂ ਨੂੰ ਆ ਤੇ ਜਿਹੜੇ ਤਿੰਨ ਜਾਣੇ ਨੇ, ਇਹ ਇਹ ਉਸ ਮਹਾਂ ਪੰਚਾਇਤ ਦਾ ਕਿਉਂ ਨਹੀਂ ਹਿੱਸਾ ਬਣ ਰਿਹਾ ਹੈਗੇ ਨਾ? ਹੁਣ ਇੱਕ ਪਾਸੇ ਪੰਜ ਸੌ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ, ਇੱਕ ਪਾਸੇ ਤਿੰਨ ਕਹਿੰਦੇ ਕਿ ਅਸੀਂ ਆਪਣਾ ਡੰਡੀ ਡੋਰਾ ਲੈ ਕੇ ਚੱਲਣਾ ਹੈਗਾ। ਇਹਦਾ ਮਤਲਬ ਕੀ ਆ ਕਿ ਤੁਹਾਡਾ ਕੋਈ ਮਕਸਦ ਆ, ਤੁਸੀਂ ਮਕਸਦ ਤੋਂ ਭਟਕੇ ਹੋਏ ਜਾਂ ਕਿਹੜਾ ਕਿਹਦੇ ਇਸ਼ਾਰੇ ਤੇ ਨੱਚ ਰਿਹਾ ਉਹ ਦੇਸ਼ ਜਾਣ ਚੁੱਕਾ ਹੈਗਾ। ਹੁਣ ਸਵਾਲ ਇਸ ਕਰਕੇ ਆ ਕਿ ਕਹਿੰਦੇ ਕਿ ਅਸੀਂ ਜਾਓ ਟ੍ਰੇਨਾਂ ਤੇ ਜਾਓ, ਬੱਸਾਂ ਤੇ ਜਾਓ, ਤੇ ਗੌਰਮੈਂਟ ਵੀ ਇਹੀ ਚਾਹੁੰਦੀ ਸੀ, ਹਾਈ ਕੋਰਟ ਵੀ ਇਹੀ ਚਾਹੁੰਦਾ ਹੈਗਾ। ਕਿਉਂ ਨਹੀਂ ਫਿਰ ਟਰੈਕਟਰ ਟਰਾਲੀਆਂ ਤੇ ਜਾਂਦੇ? ਕੌਣ ਭਾੜਾ ਖਰਚ ਕੇ ਕਰਕੇ ਜਾਓ? ਟਰੈਕਟਰ ਟਰਾਲੀ ਕਿਸਾਨਾਂ ਦੇ ਸੰਦ ਨੇ, ਸਾਧਨ ਨੇ, ਜਾਨ ਨੇ। ਤੇ ਇਸ ਮਸਲੇ ਦੇ ਵਿੱਚ ਮੈਨੂੰ ਲੱਗਦਾ ਕਿ ਮਹਾਂ ਪੰਚਾਇਤ ਜਿਹੜੀ ਹੋਣੀ ਚੌਦਾਂ, ਉਹਨੂੰ ਤਾਰੋਪੀੜ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਔਰ ਉਹਦੇ 'ਚ ਸਟੇਟਾਂ ਦਾ, ਪੰਜਾਬ ਦਾ ਵੀ ਭਲਾ, ਹਰਿਆਣੇ ਦਾ ਵੀ ਭਲਾ ਤੇ ਸੈਂਟਰ ਸਰਕਾਰ ਦਾ ਵੀ ਭਲਾ, ਇਹ ਤਾਂ ਬੜਾ ਕੁਝ ਹੋ ਰਿਹਾ ਨਾ ਇਸ ਮਸਲੇ ਦੇ ਵਿੱਚ। ਇਹ ਸੱਚਾਈ ਹੌਲੀ ਹੌਲੀ ਬਾਹਰ ਆ ਜੂ। ਜਦੋਂ ਜਿਹੜਾ ਦਿੱਲੀ ਅੰਦੋਲਨ ਚੱਲਿਆ, ਉਹਦੀ ਵੀ ਸੱਚਾਈ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਿਆ, ਕੌਣ ਉਹਦੇ 'ਚ ਹੀਰੋ ਸੀ, ਕੌਣ ਉਹਦੇ ਜ਼ੀਰੋ ਸੀ, ਕਿਹੜਾ ਇਹਦੇ 'ਚ ਨੱਚਦਾ ਰਿਹਾ, ਕਿਹੜਾ ਨਹੀਂ ਨੱਚਦਾ ਰਿਹਾ, ਉਹ ਸਾਰਾ ਕੁਝ ਪਤਾ। ਪਰ ਮੈਨੂੰ ਲੱਗਦਾ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਦੇ 'ਚ ਸੂਝ-ਬੂਝ ਲੀਡਰਾਂ ਦੀ ਬਹੁਤ ਜ਼ਿਆਦਾ, ਇਹਦੇ 'ਚ ਵੀ ਹੈ, ਪਰ ਕਿਤੇ ਨਾ ਕਿਤੇ ਵਖਰੇਵੇਂ ਇੰਨੇ ਜ਼ਿਆਦਾ ਪੈ ਗਏ, ਜਾਂ ਦੇ ਹੁੰਦਾ ਨਾ ਕਿ ਚੌਧਰੀ ਦੀ ਲੜਾਈ, ਕ੍ਰੈਡਿਟ ਵਾਰ ਆ, ਉਹ ਵੀ ਇੱਕ ਲੜਾਈ ਹੈਗੀ ਆ। ਹੁਣ ਇੱਕ ਪਾਸੇ ਇੰਨੀਆਂ ਕਿਸਾਨ ਜਥੇਬੰਦੀਆਂ, ਦੂਜੇ ਪਾਸੇ ਤਿੰਨ ਧੜੇ ਹੈਗੇ ਨਾ, ਇਸ ਕਰਕੇ ਤਿੰਨਾਂ ਧੜਿਆਂ ਨੂੰ ਨਾਲ ਮਿਲਣਾ ਚਾਹੀਦਾ ਤੇ ਉਹਨਾਂ ਨੂੰ ਵੀ ਮਿਲਣਾ ਚਾਹੀਦਾ। ਜਦ ਛੇ ਮੈਂਬਰੀ ਕੋਆਰਡੀਨੇਟਰ ਤਾਲਮੇਲ ਕਮੇਟੀ ਬਣਾ ਦਿੱਤੀ ਗਈ ਆ, ਤੇ ਇਹਨਾਂ ਨੂੰ ਇਕੱਠੇ ਹੋਣ ਦੇ ਵਿੱਚ ਕੀ ਆ? ਜਦੋਂ ਪ੍ਰੋਗਰਾਮ ਲਿਖਿਆ ਗਿਆ ਕਿ ਚੌਦਾਂ ਨੂੰ, ਤੇ ਉਹਦੇ 'ਚ ਪਾਰਟਿਸਿਪੇਟ ਕਰਨਾ ਚਾਹੀਦਾ ਹੈਗਾ, ਪਰ ਤੁਸੀਂ ਕਹਿੰਦੇ ਕਿ ਦਸ ਨੂੰ ਪਹਿਲਾਂ ਹੀ ਕੀਤਾ ਜਾਵੇ। ਇਹ ਕਿਤੇ ਨਾ ਕਿਤੇ ਇਹ ਪਿੱਛੇ ਮੈਨੂੰ ਲੱਗਦਾ ਕਿ ਬਹੁਤ ਵੱਡਾ ਇੱਕ ਟਰੈਪ ਆ। ਉਸ ਟਰੈਪ ਦੇ ਵਿੱਚ ਜਿਹੜੀਆਂ ਕਈ ਕਿਸਾਨ ਜਥੇਬੰਦੀਆਂ ਨੇ, ਉਹ ਬੁਰੀ ਤਰ੍ਹਾਂ ਫਸ ਚੁੱਕੀਆਂ ਹੈਗੀਆਂ ਨੇ। ਉਹ ਤੇ ਸ਼ੁਭ ਕਰਨ ਦੇ ਕਤਲ ਤੋਂ ਬਾਅਦ ਇਹਨਾਂ ਨੂੰ ਥੋੜ੍ਹਾ ਜਿਹਾ ਸੋਝੀ ਆਈ ਆ, ਲੇਕਿਨ ਪਰ ਜਿਹੜੀਆਂ ਵੀ ਜਥੇਬੰਦੀਆਂ ਹੁੰਦੀਆਂ ਨੇ, ਚਾਹੇ ਉਹ ਸਿਆਸੀ ਨੇ ਚਾਹੇ ਉਹ ਗੈਰ ਸਿਆਸੀ ਨੇ, ਉਹ ਆਪਣੇ ਏਜੰਡੇ ਲੈ ਕੇ ਚੱਲਦੀਆਂ ਨੇ। ਉਹਨਾਂ ਦੇ ਏਜੰਡੇ ਵਾਈਡ ਐਸਪੈਕਟ ਦੇ ਤੌਰ ਤੇ ਦੇਖੀਏ ਤੇ ਲੱਗਦਾ ਕਿ ਬੜਾ ਵਧੀਆ, ਲੇਕਿਨ ਡੀਪਲੀ ਜਾ ਕੇ ਦੇਖੀਏ ਤੇ ਉਹਦੇ ਚੋਂ ਹੋਰ ਕੁਝ ਬਹੁਤ, ਜਦੋਂ ਘੋਖੀਏ ਤੇ ਬਹੁਤ ਕੁਝ ਨਿਕਲਦਾ।
ਜੀ।